Navjot Sidhu ਨੂੰ ਲੈ ਕੇ Punjab Congress ਦੇ ਲੀਡਰਾਂ ਦੀ ਨਾਰਾਜ਼ਗੀ ਖੁੱਲ੍ਹ ਕੇ ਆਈ ਸਾਹਮਣੇ। ਸੁਖਜਿੰਦਰ ਰੰਧਾਵਾ ਬੋਲੇ, ਮੇਰੇ ਸਿੱਧੂ ਨਾਲ ਸਬੰਧ ਕੋਈ ਜ਼ਿਆਦਾ ਠੀਕ ਨਹੀਂ, ਪਰ ਐਂਟੀ ਪਾਰਟੀ ਐਕਟੀਵਿਟੀ ਤੇ ਲੱਗੇ ਰੋਕ। ਤਾਂ ਵੜਿੰਗ ਨੇ ਵੀ ਪਾਰਟੀ ਨੂੰ ਕਮਜ਼ੋਰ ਕਰਨ ਵਾਲਿਆਂ ਤੇ ਐਕਸ਼ਨ ਦੀ ਕਹੀ ਗੱਲ। Punjab Congress ਦੀ ਮੀਟਿੰਗ ਵਿਚਾਲੇ ਸਿੱਧੂ ਦੇ ਤਲਖ ਤੇਵਰ ਬਰਕਰਾਰ। ਥੋੜੀ ਦੇਰ ਚ ਹੁਸ਼ਿਆਰਪੁਰ ਚ ਕਰਨਗੇ ਵੱਖਰੀ ਜਨਸਭਾ। ਰੈਲੀ ਤੋਂ ਪਹਿਲਾਂ ਹੀ ਸਵੇਰੇ ਇੰਚਾਰਜ ਦਵਿੰਦਰ ਯਾਦਵ ਨਾਲ ਕਰ ਚੁੱਕੇ ਨੇ ਮੁਲਾਕਾਤ। ਲੋਕ ਸਭਾ ਚੋਣਾਂ ਲਈ ਸੀਟ ਸ਼ੇਅਰਿੰਗ ਤੇ Raja Warring ਦਾ ਵੱਡਾ ਬਿਆਨ, ਕਿਹਾ ਗੱਠਜੋੜ ਨੂੰ ਲੈ ਕੇ ਇੰਚਾਰਜ ਨਾਲ ਨਹੀਂ ਹੋਈ ਕੋਈ ਗੱਲ, ਸਾਰੀਆਂ ਤੇਰਾਂ ਸੀਟਾਂ ਤੇ ਚੋਣ ਲੜਨ ਦੀ ਕਰ ਰਿਹਾ ਤਿਆਰੀ। ਸੀਐਮ ਮਾਨ ਦਾ ਵਿਰੋਧੀਆਂ ਤੇ ਨਿਸ਼ਾਨਾ, ਬੋਲੇ ਖਾਲੀ ਡੱਬੇ ਜ਼ਿਆਦਾ ਖੜਕਦੇ ਨੇ, ਜਿਸ ਦਿਨ ਮੈਂ ਗੱਲਬਾਤ ਲਈ ਬੁਲਾਇਆ ਉਸ ਦਿਨ ਕੋਈ ਨਹੀਂ ਆਇਆ, ਹੁਣ ਰੋਜ਼ ਤੜਕੇ ਉੱਠ ਕੇ ਮੈਨੂੰ ਬੋਲਦੇ ਨੇ ਗਲਤ। ਚੰਡੀਗੜ੍ਹ ਨਗਰ ਨਿਗਮ ਹਾਊਸ ਦੀ ਮੀਟਿੰਗ 'ਚ ਜ਼ਬਰਦਸਤ ਹੰਗਾਮਾ। ਆਪ ਕੌਂਸਲਰਾਂ ਨੇ ਸਫਾਈ ਵਿਵਸਥਾ ਤੇ ਬਿਜਲੀ ਦੇ ਮਹਿੰਗੇ ਬਿੱਲਾਂ ਦਾ ਚੱਕਿਆ ਮੁੱਦਾ, ਮੇਅਰ ਖਿਲਾਫ ਕੀਤੀ ਨਾਅਰੇਬਾਜ਼ੀ। ਸੂਬੇ ਭਰ 'ਚ ਦਿਖਾਈ ਜਾਏਗੀ ਪੰਜਾਬ ਵਾਲੀ ਝਾਕੀ। ਮਾਨ ਸਰਕਾਰ ਨੇ ਲਿਆ ਫੈਸਲਾ, ਹਰ ਵਿਧਾਨ ਸਭਾ ਹਲਕੇ ਦੇ ਹਰ ਪਿੰਡ ਤੱਕ ਜਾਏਗੀ ਝਾਕੀ। ਥੀਮ ਕਰਕੇ ਰੱਖਿਆ ਮੰਤਰਾਲੇ ਨੇ ਛੱਬੀ ਜਨਵਰੀ ਦੀ ਪਰੇਡ 'ਚ ਨਹੀਂ ਕੀਤਾ ਸੀ ਸ਼ਾਮਿਲ। ਚੰਡੀਗੜ੍ਹ 'ਚ ਟਰੱਕ ਯੂਨੀਅਨ ਦੀ ਪੰਜਾਬ ਸਰਕਾਰ ਨਾਲ ਅਹਿਮ ਬੈਠਕ ਜਾਰੀ। ਸਬ ਕਮੇਟੀ ਨਾਲ ਮੰਗਾਂ ਤੇ ਹੋ ਰਹੀ ਚਰਚਾ। ਨੌ ਵੱਖ-ਵੱਖ ਟਰੱਕ ਯੂਨੀਅਨਾਂ ਦੇ ਨੁਮਾਇੰਦੇ ਸ਼ਾਮਲ। ਬਲਵੰਤ ਸਿੰਘ ਰਾਜੋਆਣਾ ਦੀ ਭੈਣ ਕਮਲਦੀਪ ਕੌਰ ਨੇ ਮੁੜ ਕੇਂਦਰ ਸਰਕਾਰ ਤੇ ਚੱਕੇ ਸਵਾਲ, ਕਿਹਾ ਸਾਨੂੰ ਅਠਾਈ ਸਾਲਾਂ ਤੋਂ ਫੈਸਲੇ ਦਾ ਇੰਤਜ਼ਾਰ, ਵੀਰ ਜੀ ਨਾਲ ਬੇਇਨਸਾਫੀ ਕਰ ਰਹੀ ਕੇਂਦਰ ਸਰਕਾਰ। ਸੁਪਰੀਮ ਕੋਰਟ ਵੱਲੋਂ ਸੱਤ ਆਰਡਰ ਜਾਰੀ ਕਰਨ ਮਗਰੋਂ ਵੀ ਨਹੀਂ ਲਿਆ ਗਿਆ ਕੋਈ ਫੈਸਲਾ। ਬਿਲਕਿਸ ਬਾਨੋ ਕੇਸ ਦੇ ਬਹਾਨੇ ਰਵਨੀਤ ਬਿੱਟੂ ਨੇ ਰਾਜੋਆਣਾ ਤੇ ਸਾਧੇ ਨਿਸ਼ਾਨੇ, ਬੋਲੇ ਕਾਤਲਾਂ ਦੀ ਥਾਂ ਸਿਰਫ ਜੇਲ੍ਹ। ਸੁਪਰੀਮ ਕੋਰਟ ਦੇ ਫੈਸਲੇ ਨਾਲ ਰਾਜੋਆਣਾ ਦੀ ਗੱਲ ਕਰਨ ਵਾਲਿਆਂ ਦੇ ਮੂੰਹ ਹੋਏ ਬੰਦ। ਲਾਰੈਂਸ ਬਿਸ਼ਨੋਈ ਦੀ ਜੇਲ੍ਹ ਇੰਟਰਵਿਊ ਮਾਮਲੇ ਦੀ ਜਾਂਚ ਲਈ ਜਲਦ ਰਾਜਸਥਾਨ ਜਾ ਸਕਦੀ ਹੈ ਐਸਆਈਟੀ। ਕਈ ਲੋਕਾਂ ਤੋਂ ਪੁੱਛਗਿੱਛ ਦੀ ਤਿਆਰੀ। ਐਸਆਈਟੀ ਨੂੰ ਰਾਜਸਥਾਨ ਦੀ ਜੇਲ੍ਹ ਚੋਂ ਇੰਟਰਵਿਊ ਹੋਣ ਦਾ ਸ਼ੱਕ। ਜਲੰਧਰ ਦੇ ਆਦਮਪੁਰ 'ਚ ਪੈਟਰੋਲ ਪੰਪ ਤੋਂ ਲੁਟੇਰਿਆਂ ਨੇ ਗਨ ਪੁਆਇੰਟ ਤੇ ਖੋਹੀ ਕਾਰ। ਕਾਰ ਸਵਾਰ ਨੇ ਲੁਟੇਰਿਆਂ ਦਾ ਸਾਹਮਣਾ ਕਰਨ ਦੀ ਕੀਤੀ ਕੋਸ਼ਿਸ਼, ਹੱਥੋਂ ਪਾਈ ਤੋਂ ਬਾਅਦ ਕਾਰ ਲੈ ਕੇ ਹੋਏ ਫਰਾਰ। ਸੀਐਮ ਮਾਨ ਨੇ ਸਹਿਕਾਰਤਾ ਵਿਭਾਗ 'ਚ ਨਵ ਨਿਯੁਕਤ ਪੰਜ ਸੌ ਵੀਹ ਉਮੀਦਵਾਰਾਂ ਨੂੰ ਵੰਡੇ ਨਿਯੁਕਤੀ ਪੱਤਰ। ਨੌਜਵਾਨਾਂ ਦਾ ਵਧਾਇਆ ਹੌਸਲਾ, ਬੋਲੇ ਹਰ ਰੋਜ਼ ਪੰਜਾਬ ਦੀ ਤਰੱਕੀ ਲਈ ਸਾਈਨ ਕਰ ਰਿਹਾ ਫਾਈਲਾਂ। ਇੰਡੀਅਨ ਕ੍ਰਿਕਟ ਟੀਮ ਦੇ ਤੇਜ਼ ਗੇਂਦਬਾਜ਼ ਮੁਹੰਮਦ ਸ਼ਮੀ ਅਰਜੁਨ ਅਵਾਰਡ ਨਾਲ ਸਨਮਾਨਿਤ। ਰਾਸ਼ਟਰਪਤੀ ਭਵਨ 'ਚ ਦ੍ਰੋਪਦੀ ਮੁਰਮੂ ਨੇ ਦਿੱਤਾ ਅਵਾਰਡ। ਸ਼ਮੀ ਬੋਲੇ ਇੱਕ ਸੁਪਨੇ ਦੇ ਸੱਚ ਹੋਣ ਵਰਗਾ। ਅੰਮ੍ਰਿਤਸਰ ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਰਚਿਆ ਇਤਿਹਾਸ, ਪੱਚੀਵੀਂ ਵਾਰ ਜਿੱਤੀ ਮਾਕਾ ਟਰਾਫੀ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਵੱਲੋਂ ਕੀਤਾ ਗਿਆ ਸਨਮਾਨ।
ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸ਼ੁਰੂਆਤ ਕਰਦੇ ਹਾਂ Congress ਪਾਰਟੀ ਦੇ ਅੰਦਰ ਚੱਲ ਰਹੀ ਲੀਡਰਾਂ ਦੀ ਨਾਰਾਜ਼ਗੀ ਤੋਂ। ਮੀਟਿੰਗ ਦੇ ਵਿਚਾਲੇ Navjot Sidhu ਖਿਲਾਫ Congress ਲੀਡਰਾਂ ਦੀ ਨਾਰਾਜ਼ਗੀ ਖੁੱਲ੍ਹ ਕੇ ਸਾਹਮਣੇ ਆਈ ਤੇ Navjot Sidhu ਬਾਰੇ ਪੁੱਛੇ ਸਵਾਲ ਤੇ ਸੁਖਜਿੰਦਰ ਰੰਧਾਵਾ ਨੇ ਕਿਹਾ ਕਿ ਸਿੱਧੂ ਨਾਲ ਮੇਰੇ ਸਬੰਧ ਕੋਈ ਬਹੁਤੇ ਠੀਕ ਨਹੀਂ, ਮੈਨੂੰ ਸਿੱਧੂ ਬਾਰੇ ਜ਼ਿਆਦਾ ਸਵਾਲ ਨਾ ਪੁੱਛਿਆ ਕਰੋ। ਨਾਲ ਹੀ ਰੰਧਾਵਾ ਨੇ ਕਿਹਾ ਕਿ ਐਂਟੀ ਪਾਰਟੀ ਐਕਟੀਵਿਟੀਜ਼ ਬੰਦ ਹੋਣੀਆਂ ਚਾਹੀਦੀਆਂ ਨੇ। ਔਰ ਉਧਰ ਸਿੱਧੂ ਵੱਲੋਂ ਅੱਜ ਇੱਕ ਰੈਲੀ ਕੀਤੀ ਜਾ ਰਹੀ ਹੈ ਔਰ ਉਸ ਰੈਲੀ ਤੇ Raja Warring ਦਾ ਵੀ ਬਿਆਨ ਆਇਆ ਹੈ ਕਿ ਮੈਨੂੰ ਕਿਸੇ ਵੱਲੋਂ ਕੀਤੀਆਂ ਜਾ ਰਹੀਆਂ ਰੈਲੀਆਂ ਤੇ ਕੋਈ ਇਤਰਾਜ਼ ਨਹੀਂ। ਉਹਨਾਂ ਕਿਹਾ ਕਿ ਜੇ ਪਾਰਟੀ ਦੀ ਮਜ਼ਬੂਤੀ ਲਈ ਰੈਲੀ ਹੋਏਗੀ ਤਾਂ ਸਾਨੂੰ ਖੁਸ਼ੀ ਹੋਏਗੀ, ਪਰ ਪਾਰਟੀ ਨੂੰ ਕਮਜ਼ੋਰ ਕਰਨ ਵਾਲੇ ਤੇ ਕਾਰਵਾਈ ਜ਼ਰੂਰ ਹੋਏਗੀ। ਉਹਨਾਂ ਕਿਹਾ ਕਿ Congress ਦਾ ਪ੍ਰੋਗਰਾਮ ਦਵਿੰਦਰ ਯਾਦਵ ਦੀ ਮੀਟਿੰਗ ਦਾ ਪ੍ਰੋਗਰਾਮ ਹੈ, ਹੋ ਸਕਦਾ ਹੈ Navjot Sidhu ਹੋਰਾਂ ਦਾ ਕੋਈ ਆਪਣਾ ਪ੍ਰੋਗਰਾਮ ਹੋਵੇ। ਦਰਅਸਲ ਪਿਛਲੇ ਦਿਨਾਂ ਤੋਂ ਲਗਾਤਾਰ ਨਵਜੋਤ ਸਿੰਘ ਸਿੱਧੂ ਵੱਖ-ਵੱਖ ਥਾਵਾਂ ਤੇ ਕਾਂਗਰਸੀ ਵਰਕਰਾਂ ਦੇ ਨਾਲ ਮੀਟਿੰਗਾਂ ਕਰ ਰਹੇ ਨੇ ਜਾਂ ਉਹਨਾਂ ਨੂੰ ਰੈਲੀਆਂ ਦਾ ਨਾਮ ਦਿੱਤਾ ਜਾ ਰਿਹਾ ਹੈ। ਔਰ Punjab Congress Incharge ਦਵਿੰਦਰ ਯਾਦਵ ਚੰਡੀਗੜ੍ਹ ਪਹੁੰਚੇ ਹੋਏ ਨੇ, ਪਾਰਟੀ ਲੀਡਰਾਂ ਦੇ ਨਾਲ ਉਹਨਾਂ ਦੀਆਂ ਬੈਠਕਾਂ ਚੱਲ ਰਹੀਆਂ ਨੇ। ਮੀਟਿੰਗ ਤੋਂ ਪਹਿਲਾਂ Congress ਲੀਡਰਾਂ ਦੇ ਸਿੱਧੂ ਬਾਰੇ ਬਿਆਨ ਸਾਹਮਣੇ ਆਏ ਨੇ।
मिल लें, पहली बार आए हैं, मिलेंगे सभी हमारे जो कार्यकर्ता हैं उन सबसे मुलाकात करेंगे, उनसे बात करेंगे, उसके पश्चात आपको दोबारा से मुखातिब होंगे और बात करांगे।
सर, एक अहम चैलेंज है और साथ में उसी बीच में आप आए हैं जब अलायंस की बात काफी गर्म है, आ, किस तरह से, क्योंकि आ, आप ही, हाँ जी
Let me be very clear, हम पहले ये जो तीन दिन की मैराथन मीटिंग्स हैं वो इस करके ही है कि यहाँ के इश्यूज क्या हैं, हमें आगे दो हज़ार चौबीस के लिए चैलेंजेस क्या हैं और जो अलायंस की बात है उसके बारे में भी चर्चा करेंगे। मैं जो लीडरशिप होगी उनको अपडेट करेंगे और जो भी फैसला होगा आपको जरूर।
सर, आ, सर आपके यहाँ पे बड़े वोकल लीडर्स हैं जिन्होंने कहा अलायंस नहीं होनी चाहिए, Congress को नुकसान हो सकता है, तो pros and cons.
ये ये democratic Party है, everyone has their own views, सब अपनी अपनी बात रख सकते हैं, लेकिन जो लीडरशिप का फैसला होगा सब उसके साथ।
हाँ जी,
देवेंद्र जी, आज नवजोत सिंह सिद्धू रैली कर रहे हैं, अलग से रैली कर रहे हैं आज।
मैं पहले अभी मिल लें उसके पश्चात।
ये समझ लेना चाहिए कि हो सकता है हम सीट शेयरिंग की बात कर रहे हैं। दूसरी तरफ अगर मेरे से आप पूछेंगे तो मैं आपको ये कहना चाहूंगा कि अभी तक मेरे से इस बात की कोई चर्चा नहीं हुई है। कल भी देवेंद्र यादव जी हमारे साथ थे, अगले चार दिन यहां पर प्रभारी हैं। हमें अब तक यही बताया गया है कि आपने तेरह की तेरह सीटों पर चुनाव लड़ना है और मैं तेरह की तेरह की सीटों पर चुनाव लड़ने की तैयारी कर रहा हूं। और कौन कह रहा आठ सीट या छह सीट, मेरे को इस बात का मालूम नहीं।
नहीं नहीं, बट ये तो बात है कि दिल्ली में इस तरह की मुलाकात हो रही है, the writing is on the wall जिसे कहते हैं।
या मैं आपको कोई सच छुपा रह सकता है? अगर ऐसी बात होगी तो मीडिया को पता चल जाएगी और मेरे को अगर ऐसी बात चल रही होगी तो मेरे को इसमें कहने में गुरेज क्या आया, बताइए। If there is a message from the high command कि भाई समझौता करना है और छह सीट हमने बांट लिया है, आपको बताने में मेरे को गुरेज क्या है? सो मेरा कहने का मतलब ये अफवाहों का जो बाजार है ये बहुत गर्म है। हो सकता है कि आपको ये गलत खबर आई हो, तेरह की तेरह सीटों पर हम चुनाव लड़ रहे हैं। सो दैट्स बात है भाई, Congress को मजबूत करने के लिए कोई रैली रखे तो बीइंग ए Congress प्रधान मेरे को कोई एतराज नहीं है, लेकिन Congress पार्टी को खराब करने के लिए और कमजोर करने के लिए कोई काम करेगा तो उसके ऊपर हंड्रेड परसेंट कार्रवाई होगी।
ਪਰ ਸਿੱਧੂ ਸਾਹਿਬ ਤਾਂ ਆਪਦੀ ਸਪੀਚ
अभी तक तो
ਨਵਜੋਤ ਸਿੱਧੂ ਨਵਜੋਤ
ਦੇ ਵਿੱਚ ਕਹਿੰਦੇ ਨਜ਼ਰ ਆਏ Congress
हुई नहीं है, आप लोग दिल्ली भी
ਸਿੱਧੂ Congress ਨੂੰ
ਬਦਲਣ ਦੀ ਜ਼ਰੂਰਤ ਹੈ।
गए थे।
ਕਮਜ਼ੋਰ ਕਰ ਰਹੇ ਨੇ ਜਾਂ ਸਟਰੋਂਗ ਕਰ ਰਹੇ ਨੇ?
नहीं, मैंने मैं, हाँ जी,
Navjot Sidhu ਇਸ ਵਕਤ Congress ਨੂੰ ਮਜ਼ਬੂਤ ਕਰ ਰਹੇ ਨੇ ਜਾਂ?
देखो कमजोर हो रही है या स्ट्रांग कर रहे हैं, लेकिन ये मैं पार्टी प्लेटफॉर्म पे बात रख सकता हूं, ਮੈਂ ਤੁਹਾਡੇ ਕੋਲੇ ਨਹੀਂ ਇਹ ਗੱਲ ਰੱਖ ਸਕਦਾ ਕਿਉਂਕਿ ਮੈਂ ਇੱਕ ਪਾਰਟੀ ਦਾ ਡਿਸਪਲਿਨ ਸਿਪਾਹੀ ਹਾਂ, ਜਿਸ ਪਾਰਟੀ ਨੂੰ ਅਸੀਂ ਆਪਣੇ ਆਪਣੇ ਖੂਨ ਪਸੀਨੇ ਨਾਲ ਇੱਥੋਂ ਤੱਕ ਲੈ ਜਾਏ।
क्या ये आधिकारिक कार्यक्रम है सर उनका जो होशियारपुर में हो रहा है?
ਪਰ ਇਹ ਜਿਹੜੀ ਪਰਸਨਲ ਰੈਲੀ ਹੈ ਸਿ-
वड़िंग साहब, ये आधिकारिक कार्यक्रम है पार्टी का जो होशियारपुर में सिद्धू कर रहे हैं या उनका निजी कार्यक्रम है ये?
ਹਾਂ, ਇਹ ਇਹ
ਇਹ ਬਈ Congress ਦਾ ਜਿਹੜਾ ਪ੍ਰੋਗਰਾਮ ਹੈ ਉਹ ਤਾਂ ਦਵਿੰਦਰ ਯਾਦਵ ਜੀ ਦਾ ਇੱਥੇ ਮਿਲਣੀ ਦਾ ਪ੍ਰੋਗਰਾਮ ਹੈ, ਲੋਕਾਂ ਨੂੰ ਮਿਲਣਾ ਉਹ ਕਰਨਾ, ਹੋ ਸਕਦਾ ਉਹਨਾਂ ਦਾ ਕੋਈ ਆਪਣਾ ਪ੍ਰੋਗਰਾਮ ਹੋਵੇ।
ਜੀ ਉਹ ਪਾਰਟੀ ਦੇ ਡਿਸਪਲਿਨ ਦੇ ਵਿੱਚ ਆਉਂਦੀਆਂ ਨੇ ਰੈਲੀਆਂ।
ਮੈਂ ਨਹੀਂ ਨਹੀਂ ਇਸ ਬਾਰੇ ਨਹੀਂ, ਮੈਂ ਕਹਿ ਮੈਂ ਤੁਹਾਨੂੰ ਫਿਰ ਕਿਹਾ ਕੋਈ ਵਿਅਕਤੀ ਕਿਤੇ ਰੈਲੀ ਕਰੇ ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਪਾਰਟੀ ਨੂੰ ਮਜ਼ਬੂਤ ਵਾਸਤੇ ਕਰਨ ਵਾਸਤੇ ਰੈਲੀ ਕਰੇਗਾ ਤਾਂ ਸਾਨੂੰ ਖੁਸ਼ੀ ਹੋਏਗੀ, ਪਾਰਟੀ ਨੂੰ ਕੋਈ ਕਮਜ਼ੋਰ ਕਰਨ ਵਾਸਤੇ ਰੈਲੀ ਕਰੇਗਾ ਤਾਂ ਉਹਦੇ ਤੇ ਕਾਰਵਾਈ ਹੋਏਗੀ।
ਅਮਨ ਭਾਰਦਵਾਜ ਸਾਡੇ ਸਹਿਯੋਗੀ ਜੁੜੇ ਨੇ। ਦੂਸਰੇ ਪਾਸੇ ਅਸੀਂ ਤਸਵੀਰਾਂ Navjot Sidhu ਦੀਆਂ ਹੁਸ਼ਿਆਰਪੁਰ ਤੋਂ ਰੈਲੀ ਦੀਆਂ ਵੀ ਲਾਈਵ ਦਿਖਾ ਰਹੇ ਹਾਂ। ਜਦੋਂ ਨਵਜੋਤ ਸਿੰਘ ਸਿੱਧੂ ਕੀ ਕਹਿੰਦੇ ਨੇ ਉੱਥੇ ਵੀ ਤੁਹਾਨੂੰ ਲੈ ਕੇ ਚੱਲਾਂਗੇ। ਅਮਨ, ਜਿਸ ਤਰੀਕੇ ਨਾਲ Raja Warring ਨੂੰ ਵਾਰ-ਵਾਰ ਪੁੱਛਿਆ ਜਾਂਦਾ ਹੈ ਔਰ Raja Warring ਵੀ ਅੱਜ ਉਸ ਤਰੀਕੇ ਨਾਲ ਸਪਸ਼ਟਤਾ ਨਾਲ ਨਹੀਂ ਬੋਲੇ, ਹਾਲਾਂਕਿ ਪਿਛਲੇ ਦਿਨੀ ਉਹਨਾਂ ਨੇ ਜ਼ਿਕਰ ਜ਼ਰੂਰ ਕੀਤਾ ਸੀ ਕਿ ਜੇ ਕੋਈ ਪਾਰਟੀ ਤੋਂ ਅਲੱਗ ਲਾਈਨ ਲੈ ਕੇ ਚੱਲਦਾ ਔਰ ਜੇ ਉਹ ਲਾਈਨ ਪਾਰਟੀ ਲਈ ਨੁਕਸਾਨਦਾਇਕ ਹੈ ਤਾਂ ਫਿਰ ਉਸ ਤੇ ਇਤਰਾਜ਼ ਜ਼ਰੂਰ ਹੋਏਗਾ। ਯਾਨੀ ਕਿਤੇ ਨਾ ਕਿਤੇ ਜਿਹੜੀ ਪੰਜਾਬ ਲੀਡਰਸ਼ਿਪ ਹੈ, ਇਹ ਮੰਨਿਆ ਜਾਵੇ ਕਿ ਨਵਜੋਤ ਸਿੰਘ ਸਿੱਧੂ ਦਾ ਉਸ ਤਰੀਕੇ ਨਾਲ ਵਿਰੋਧ ਨਹੀਂ ਕਰ ਪਾ ਰਹੀ ਜਿਸ ਤਰੀਕੇ ਨਾਲ ਵਾਰ-ਵਾਰ ਅਨੁਸ਼ਾਸਨ ਦੀ ਗੱਲ ਕੀਤੀ ਜਾਂਦੀ ਹੈ।
ਵਿਜੇ, ਪ੍ਰੈਕਟੀਕਲੀ ਕੋਈ ਐਕਸ਼ਨ ਵੀ ਨਹੀਂ ਲੈ ਪਾ ਰਹੀ ਹੈ। ਜਿਵੇਂ ਤੁਸੀਂ ਸੰਦੀਪ ਜਾਖੜ ਤੇ ਦੇਖੋ, ਪਰਨੀਤ ਕੌਰ ਤੇ ਦੇਖੋ, ਤਮਾਮ ਅਜਿਹੇ Congress ਦੇ ਲੀਡਰ ਨੇ ਜਿਨ੍ਹਾਂ ਨੂੰ ਡਾਇਰੈਕਟ ਇਨਡਾਇਰੈਕਟ ਤਰੀਕੇ ਤੇ Congress ਦੀ ਲੀਡਰਸ਼ਿਪ ਨੇ ਜਾਂ ਪ੍ਰਧਾਨ ਨੇ ਜਾਂ ਇਹਨਾਂ ਨੇ ਟਾਰਗੇਟ ਕੀਤਾ ਉਸ ਤਰੀਕੇ ਦੇ ਨਾਲ, ਪਰ ਸ਼ੋਅ ਕੋਜ਼ ਨੋਟਿਸ ਤੱਕ ਕੱਢੇ, ਕਾਰਵਾਈ ਕੀਤੀ।
ਹੂੰ ਹੂੰ
ਪਰ ਕਿਆ ਨਵਜੋਤ ਸਿੰਘ ਸਿੱਧੂ ਤੇ ਆ ਕੇ ਕਿਉਂ Congress ਪਾਰਟੀ ਜਾਂ Congress ਪ੍ਰਧਾਨ ਰੁਕ ਜਾਂਦੇ ਨੇ? ਉਸਦੇ ਦੋ ਤੋਂ ਤਿੰਨ ਅਹਿਮ ਕਾਰਨ ਨੇ, ਕਿਉਂਕਿ ਇੱਕ ਤਾਂ ਹਾਈ ਕਮਾਂਡ ਦੇ ਨਾਲ ਜਿਸ ਤਰੀਕੇ ਦੇ ਸਿੱਧੂ ਦੇ ਤਾਲੁਕਾਤ ਨੇ, ਪ੍ਰਿਯੰਕਾ ਗਾਂਧੀ ਦੇ ਖਾਸ ਮੰਨੇ ਜਾਣਾ, ਇੱਥੇ ਤੱਕ ਵੀ Congress ਲੀਡਰ ਕਹਿੰਦੇ ਨੇ ਕਿ ਹੋ ਸਕਦਾ ਹੈ Raja Warring ਤੋਂ ਵੀ ਖਾਸ ਬਣਦੀ ਹੋਵੇ ਨਵਜੋਤ ਸਿੰਘ ਸਿੱਧੂ ਦੀ। ਔਰ ਉਸ ਕਰਕੇ ਇਹ ਵੀ ਹੈ ਕਿ ਜਿਸ ਤਰੀਕੇ ਦੀ ਇਮੇਜ ਨਵਜੋਤ ਸਿੰਘ ਸਿੱਧੂ ਦੀ ਹੈ, ਕੋਈ ਕਰਪਸ਼ਨ ਦੇ ਚਾਰजेस ਨਹੀਂ, ਕੋਈ ਇਸ ਤਰੀਕੇ ਦੇ ਇਲਜ਼ਾਮ ਨਹੀਂ, ਚਾਹੇ ਓਪੋਨੈਂਟ ਪਾਰਟੀਆਂ ਵੀ ਨੇ ਉਹਨਾਂ ਨੇ ਵੀ ਨਹੀਂ ਲਗਾਏ।
ਹੂੰ
ਬੜਬੋਲੇਪਨ ਕਰਕੇ ਜਾਂ ਬੋਲ ਕੇ ਫਿਰ ਬਾਅਦ ਚੋਂ ਸੋਚਣਾ ਜਾਂ ਆਪਣੀ ਪਾਰਟੀ ਨੂੰ ਡੈਮੇਜ ਕਰਨਾ, ਇਸ ਚੀਜ਼ ਇਸ ਇਨ ਚੀਜ਼ਾਂ ਦੇ ਇਲਜ਼ਾਮ ਸਿੱਧੂ ਤੇ ਜ਼ਰੂਰ ਲੱਗਦੇ ਨੇ, ਵੱਖ ਪਾਰਟੀ ਤੋਂ ਚੱਲਣਾ, ਬਾਗੀ ਹੋ ਕੇ ਚੱਲਣਾ, ਚਾਹੇ ਕੈਪਟਨ ਵੇਲੇ ਜਾਂ ਹੁਣ।
ਹੂੰ
ਪਰ ਹੋਰ ਇਲਜ਼ਾਮ ਜੋ ਬਾਕੀ Congress ਲੀਡਰਸ ਤੇ ਲੱਗੇ ਉਸ ਤਰੀਕੇ ਦੇ ਨਹੀਂ ਲੱਗਦੇ। ਔਰ ਤੀਸਰਾ ਅਹਿਮ ਇਹ ਹੈ ਕਿ ਚੰਨੀ ਵੇਲੇ ਤੁਸੀਂ ਤੁਹਾਡੇ ਯਾਦ ਹੋਏਗਾ ਕਿ ਜਦੋਂ ਚੰਨੀ ਨੂੰ ਸੀਐਮ ਬਣਾਇਆ ਗਿਆ ਉਦੋਂ ਵੀ ਸਿੱਧੂ ਹੀ ਸੀਗੇ ਜੋ ਚੰਨੀ ਦੇ ਕੰਪੀਟੀਟਰ ਸੀਗੇ, ਸਿੱਧੂ ਨੂੰ ਨਾ ਚੁਣ ਕੇ ਚੰਨੀ ਨੂੰ ਚੁਣਿਆ ਗਿਆ। ਕੈਪਟਨ ਵੇਲੇ ਵੀ ਸਿੱਧੂ ਹੀ ਇੱਕ ਕੰਪੀਟੀਟਰ ਕੈਪਟਨ ਦੇ ਬਣੇ ਸੀ ਜਦੋਂ ਪ੍ਰਧਾਨ ਬਣਾਇਆ ਗਿਆ। ਤਾਂ ਉਸ ਕਰਕੇ ਕਿੱਸਾ ਕੁਰਸੀ ਦਾ ਵੀ ਆ ਜਾਂਦਾ ਹੈ ਕਿ ਆਪਣੀ ਕੁਰਸੀ ਜ਼ਰੂਰ ਹਿਲਦੀ ਨਜ਼ਰ ਆਉਂਦੀ ਹੈ, ਕਿਉਂਕਿ ਮੁੱਖ ਮੰਤਰੀ ਦੀ ਰੇਸ ਆਉਣੇ ਵਾਲੇ ਆਉਣ ਵਾਲੇ ਟਾਈਮ 'ਚ ਦੋ ਹਜ਼ਾਰ ਸਤਾਈ ਲਈ ਜਾਂ ਫਿਊਚਰ ਲਈ ਆਪਣੀ ਕੁਰਸੀ ਹਿਲਦੀ ਜ਼ਰੂਰ ਨਜ਼ਰ ਆਉਂਦੀ ਹੈ। ਔਰ ਉਸ ਲਈ ਜਿਹੜੇ ਜਿਹੜੇ ਲੀਡਰ ਤੁਹਾਨੂੰ ਰੇਸ 'ਚ ਨਜ਼ਰ ਆਉਣਗੇ, ਚਾਹੇ ਉਹ ਪ੍ਰਤਾਪ ਬਾਜਵਾ ਆਪਣੀ ਦਾਅਵੇਦਾਰੀ ਰੱਖਦੇ ਨੇ, ਕਿਉਂਕਿ ਪੋਲੀਟੀਕਲ ਸਟੇਟਮੈਂਟ ਇਸ ਤਰੀਕੇ ਦੇ ਨਾਲ ਡਾਇਰੈਕਟ ਕੋਈ ਨਹੀਂ ਕਹਿੰਦਾ, ਮੂੰਹ ਤੋਂ ਕੋਈ ਨਹੀਂ ਕਹਿੰਦਾ ਕਿ ਇਹ ਇਸ ਲਈ ਲੜਾਈ ਹੈ, ਲੇਕਿਨ ਉਹ ਚੀਜ਼ਾਂ ਸਮਝ ਜ਼ਰੂਰ ਆਉਂਦੀਆਂ। ਔਰ ਪ੍ਰਤਾਪ ਬਾਜਵਾ ਕੈਪਟਨ ਵੇਲੇ ਵੀ, Raja Warring ਵੀ ਹੁਣ ਉਸ ਰੇਸ 'ਚ ਨੇ, ਦੋ ਹਜ਼ਾਰ ਸਤਾਈ ਲਈ ਆਪਣੇ ਆਪ ਨੂੰ, ਆਪਣੀ ਕੁਰਸੀ ਨੂੰ ਮਜ਼ਬੂਤ ਕਰਨਾ ਚਾਹੁੰਦੇ ਨੇ। ਇਸੇ ਕਰਕੇ ਨਾ ਹੀ ਕੋਈ ਹਾਈ ਕਮਾਂਡ ਦੇ ਖਿਲਾਫ ਜਾ ਕੇ ਸਿੱਧੂ ਤੇ ਐਕਸ਼ਨ ਲੈ ਸਕਦੇ ਨੇ, ਪਰ ਆਪਣੀ ਕੁਰਸੀ ਦੀ ਇੱਕ ਇੰਡੀਵਿਜੂਅਲਿਜ਼ਮ ਦੀ ਪੋਲਿਟਿਕਸ ਔਰ ਨਾਲ ਹੀ ਇੱਕ ਪੋਲੀਟੀਕਲ ਇਨਸਿਕਿਉਰਿਟੀ ਵੀ ਜਿਹੜੀ ਹੈ ਉਹ ਇਹਨਾਂ ਲੀਡਰਸ ਨੂੰ ਹੈ। ਕਿਉਂਕਿ ਤੁਸੀਂ ਇਹ ਦੇਖੋ ਕਿ Raja Warring ਦੇ ਨਾਲ ਜਿਹੜੇ ਹੋਰ ਪ੍ਰਤਾਪ ਬਾਜਵਾ ਦਾ ਵੀ ਜੋ ਹਲਕਾ ਇੱਕ ਪੋਜ਼ਿਟਿਵ ਵੇ ਚ ਕਲੈਸ਼ ਚੱਲਦਾ ਹੈ, ਕਦੇ ਕਦੇ ਨਜ਼ਰ ਵੀ ਆਉਂਦਾ ਹੈ, ਇੱਕ ਦੂਜੇ ਨੂੰ ਤਾਣਾ ਮਿਹਣੇ ਹੁੰਦੇ ਨੇ, ਤਾਂ ਉਹ ਵੀ ਇਸੀ ਚੀਜ਼ ਦਾ ਕਾਰਨ ਵਿਜੇ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ। ਸ਼ੁਕਰੀਆ ਅਮਨ ਇਸ ਜਾਣਕਾਰੀ ਦੇ ਲਈ। ਤਾਂ Punjab Congress ਦੇ ਵਿੱਚ ਵੱਖੋ ਵੱਖਰੇ ਤੌਰ ਤੇ ਚੱਲਿਆ ਜਾ ਰਿਹਾ, ਵੱਖੋ ਵੱਖਰੇ ਤੌਰ ਤੇ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਨਵਜੋਤ ਸਿੱਧੂ ਦੀ ਰੈਲੀ ਦੀਆਂ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਨਵਜੋਤ ਸਿੱਧੂ ਪਹੁੰਚੇ ਨੇ ਸਵੇਰ ਦਵਿੰਦਰ ਯਾਦਵ ਦੇ ਨਾਲ, ਪਹਿਲਾਂ ਚੰਡੀਗੜ੍ਹ ਦੇ ਵਿੱਚ ਉਹ ਮੁਲਾਕਾਤ ਕਰਕੇ ਗਏ ਨੇ ਤੇ ਹੁਣ ਹੁਸ਼ਿਆਰਪੁਰ ਦੀ ਰੈਲੀ 'ਚ ਪਹੁੰਚ ਚੁੱਕੇ ਨੇ। ਤੇ ਪੰਜਾਬ 'ਚ Congress ਤੇ ਆਪ ਵਿਚਾਲੇ ਗੱਠਜੋੜ ਨੂੰ ਲੈ ਕੇ ਵੱਡੀ ਖਬਰ ਹੈ ਔਰ ਸੂਤਰਾਂ ਤੋਂ ਇਹ ਖਬਰ ਹੈ ਕਿ ਬੀਜੇਪੀ ਤੇ ਅਕਾਲੀ ਦਲ ਦੇ ਗੱਠਜੋੜ ਤੇ ਇੰਡੀਆ ਦੀ ਨਜ਼ਰ ਹੈ। ਇੰਡੀਆ ਗੱਠਜੋੜ ਜਿਹੜਾ ਹੈ, ਇੰਡੀ ਗੱਠਜੋੜ ਜਿਹੜਾ ਹੈ, ਉਸ ਦੀ ਨਜ਼ਰ ਬੀਜੇਪੀ ਤੇ ਅਕਾਲੀ ਦਲ ਦੇ ਗੱਠਜੋੜ ਤੇ ਹੈ ਔਰ ਜਦੋਂ ਤੱਕ ਬੀਜੇਪੀ ਤੇ ਅਕਾਲੀ ਦਲ ਦੇ ਗੱਠਜੋੜ ਤੇ ਕੋਈ ਫੈਸਲਾ ਨਹੀਂ ਹੁੰਦਾ, ਸੋਰਸਿਸ ਕਹਿ ਰਹੇ ਨੇ, ਉਸ ਤੋਂ ਬਾਅਦ ਹੀ Congress ਤੇ ਆਪ ਕੋਈ ਸੀਟ ਸ਼ੇਅਰਿੰਗ ਨੂੰ ਲੈ ਕੇ ਅੱਗੇ ਫਾਈਨਲ ਫੈਸਲਾ ਲੈਣਗੇ। ਦਿੱਲੀ ਦੇ ਵਿੱਚ ਸੀਟ ਸ਼ੇਅਰਿੰਗ ਨੂੰ ਲੈ ਕੇ ਮੀਟਿੰਗ ਜ਼ਰੂਰ ਹੋਈ ਹੈ ਪਿਛਲੇ ਦਿਨਾਂ ਦੇ ਵਿੱਚ, ਪਰ ਉਸ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ ਔਰ ਇਹ ਕਿਹਾ ਗਿਆ ਕਿ ਅੱਗੇ ਹੋਰ ਮੀਟਿੰਗਾਂ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਫੈਸਲਾ ਲਵਾਂਗੇ। ਵੋਟ ਪ੍ਰਤੀਸ਼ਤ ਤੇ ਪਾਰਟੀ ਸਟਰੈਂਥ ਨੂੰ ਲੈ ਕੇ ਚਰਚਾ ਕੀਤੀ ਗਈ ਹੈ, ਪਾਰਟੀ ਨੂੰ ਕਿਵੇਂ ਮਜ਼ਬੂਤ ਕਰਨਾ ਇਸ ਨੂੰ ਲੈ ਕੇ ਚਰਚਾ ਕੀਤੀ ਗਈ ਹੈ। ਪੰਜਾਬ ਦੀ ਜਿਹੜੀ ਆਪ ਇਕਾਈ ਹੈ ਉਹ ਵੀ ਗੱਠਜੋੜ ਦੇ ਹੱਕ 'ਚ ਨਹੀਂ ਹੈ। Punjab Congress ਦੀ ਪੰਜਾਬ ਇਕਾਈ ਵੀ ਗੱਠਜੋੜ ਦੇ ਹੱਕ 'ਚ ਨਹੀਂ ਹੈ, ਪਰ ਆਪ ਦੀ ਪੰਜਾਬ ਇਕਾਈ ਵੀ ਚਾਹੁੰਦੀ ਹੈ ਕਿ ਗੱਠਜੋੜ ਨਾ ਹੋਵੇ। ਪਹਿਲੇ ਰਾਊਂਡ ਦੇ ਵਿੱਚ ਪੰਜਾਬ ਤੇ ਚਰਚਾ ਨਹੀਂ ਹੋਈ ਹੈ। ਦਿੱਲੀ ਦੇ ਵਿੱਚ ਗੱਠਜੋੜ ਬਾਰੇ ਜਿਹੜੀ ਮੀਟਿੰਗ ਹੋਈ ਸੀ ਉਸ ਦੇ ਵਿੱਚ ਉਸ ਪੱਧਰ ਦੀ ਚਰਚਾ ਨਹੀਂ ਹੋਈ। ਪੰਕਜ ਕਪਾਹੀ ਜੁੜ ਰਹੇ ਨੇ ਮੇਰੇ ਸਹਿਯੋਗੀ।
ਇਹ ਪੰਕਜ, ਹਾਲਾਂਕਿ ਸਿੱਧੇ ਤੌਰ ਤੇ ਤਾਂ ਸਾਹਮਣੇ ਆ ਕੇ ਜਦੋਂ ਮੀਡੀਆ 'ਚ ਬਿਆਨ ਦਿੱਤਾ ਜਾਂਦਾ, ਉਹ ਤਾਂ ਬੜੇ ਗੋਲਮੋਲ, ਬੜੇ ਸਟੈਂਡਰਡ ਜੀਆਂ ਲਾਈਨਾਂ ਹੁੰਦੀਆਂ ਕਿ ਅਸੀਂ ਇਸ ਤਰੀਕੇ ਨਾਲ ਗੱਲਬਾਤ ਕਰ ਰਹੇ ਹਾਂ, ਅਸਲ ਕਹਾਣੀ ਪਰਦੇ ਦੇ ਪਿੱਛੇ ਦੀ ਕੀ ਹੈ। ਸੋ ਇਹ ਪੁਆਇੰਟ ਜਿਹੜਾ ਇਸ ਵੇਲੇ ਸੋਰਸਸ ਦੱਸ ਰਹੇ ਨੇ ਕਿ ਬੀਜੇਪੀ ਅਕਾਲੀ ਦਲ ਦੇ ਗੱਠਜੋੜ ਤੇ ਪਹਿਲਾਂ ਉਹਨਾਂ ਦੀ ਨਜ਼ਰ ਹੈ, ਫਿਰ ਅੱਗੇ ਫੈਸਲਾ ਲਿਆ ਜਾਊਗਾ, ਇਹਦੇ ਮਾਇਨੇ ਕੀ ਸਮਝੇ ਜਾ ਸਕਦੇ ਹੈ?
ਦੇਖੋ, ਕਿਉਂਕਿ ਇਸ ਵੇਲੇ ਅਗਰ ਵਿਧਾਨ ਸਭਾ ਦੇ ਹਿਸਾਬ ਦੇ ਨਾਲ ਸਿਨੈਰੀਓ ਦੇਖਿਆ ਜਾਵੇ ਤਾਂ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਦੇ ਕੋਲ ਨੇ ਔਰ Congress ਮਹਿਜ਼ ਅਠਾਰਾਂ ਸੀਟਾਂ ਤੇ ਸਿਮਟ ਕੇ ਰਹਿ ਗਈ। ਔਰ ਇਸ ਰੇਸ਼ੋ ਦੇ ਹਿਸਾਬ ਨਾਲ ਵੀ ਆਮ ਆਦਮੀ ਪਾਰਟੀ ਦੇਖਦੀ ਹੈ, ਪੰਜਾਬ ਦੀ ਇਕਾਈ ਦੇਖਦੀ ਹੈ ਕਿ ਜੇਕਰ ਅਲਾਈਅੰਸ ਦੀ ਚਰਚਾ ਹੋਏਗੀ ਜਾਂ ਗੱਲਬਾਤ ਹੋਏਗੀ, ਜੋ ਅਸੀਂ ਲਗਾਤਾਰ Congress ਦੇ ਲੀਡਰਾਂ ਨੂੰ ਕਰਪਸ਼ਨ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਰਹੇ ਹਾਂ ਜਾਂ ਫਿਰ ਉਹਨਾਂ ਨੂੰ ਫੜ ਰਹੇ ਹਾਂ, ਤਾਂ ਫਿਰ ਲੋਕਾਂ ਦੇ ਵਿੱਚ ਇੱਕ ਭੰਬੜ ਭੂਸਾ ਜ਼ਰੂਰ ਪਏਗਾ ਕਿ ਆਪਸ 'ਚ ਮਿਲੇ ਹੋਏ ਨੇ ਜਾਂ ਕਿਵੇਂ ਨੇ ਜਾਂ ਫਿਰ ਕੀ ਕੁਛ ਹੈ।
ਹੂੰ
ਕਿਉਂਕਿ ਅੱਜ ਦੀ ਵੀ ਅਗਰ ਮੁੱਖ ਮੰਤਰੀ ਦੀ ਸਪੀਚ ਦੇਖੀ ਜਾਵੇ ਤਾਂ ਉਸ ਦੇ ਵਿੱਚ ਇਹ Congress ਦੇ ਉੱਤੇ ਵੀ ਉਹਨਾਂ ਨੇ ਨਿਸ਼ਾਨਾ ਸਾਧਿਆ, ਮਨਪ੍ਰੀਤ ਬਾਦਲ ਤੇ ਉਹਨਾਂ ਨੇ ਨਿਸ਼ਾਨਾ ਸਾਧਿਆ, ਜਿਹੜਾ ਪੱਚੀ ਸਾਲ Congress ਅਤੇ ਅਕਾਲੀ ਦਲ ਦੀ ਜਿਹੜੀ ਗਵਰਨਮੈਂਟ ਪੰਜਾਬ ਦੇ ਵਿੱਚ ਰਹੀ ਉਹਨਾਂ ਦੇ ਉੱਤੇ ਵੀ ਨਿਸ਼ਾਨਾ ਸਾਧਿਆ।
ਜੀ ਹੂੰ
ਤਾਂ ਇਸ ਸਿਨੈਰੀਓ ਦੇ ਹਿਸਾਬ ਨਾਲ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਨੈਸ਼ਨਲ ਕੌਂਸਲ ਦੀ ਮੀਟਿੰਗ ਵੀ ਹੋਈ ਸੀ, ਉਸ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਅਸੀਂ ਪੰਜਾਬ 'ਚ ਇਕੱਲੇ ਚੋਣ ਲੜਨਾ ਚਾਹੁੰਦੇ ਹਾਂ ਔਰ ਪੰਜਾਬ ਇਕਾਈ Congress ਦੀ ਹੋਵੇ ਜਾਂ ਪੰਜਾਬ ਇਕਾਈ ਆਮ ਆਦਮੀ ਪਾਰਟੀ ਦੀ ਹੋਵੇ, ਇਹ ਦੋਵੇਂ ਲਗਾਤਾਰ ਹਾਈ ਕਮਾਨ ਨੂੰ ਕਹਿ ਰਹੇ ਨੇ ਕਿ ਤੁਸੀਂ ਇੰਡੀਆ ਅਲਾਈਅੰਸ ਦੇ ਵਿੱਚ ਪੰਜਾਬ ਨੂੰ ਕੇਰਲ ਦੀ ਤਰ੍ਹਾਂ ਇੱਕ ਵੱਖਰੇ ਤੌਰ ਤੇ ਦੇਖੋ ਔਰ ਇੱਥੇ ਅਗਰ ਇਕੱਲੇ ਇਕੱਲੇ ਚੋਣ ਲੜਾਂਗੇ ਤਾਂ ਜ਼ਿਆਦਾ ਫਾਇਦਾ ਹੋਏਗਾ, ਜੇਕਰ ਇਕੱਠੇ ਲੜਾਂਗੇ ਤਾਂ ਸਾਡਾ ਕਾਡਰ ਸਾਡੇ ਤੋਂ ਨੁਕਸਾਨਦਾਇਕ ਹੋ ਜਾਏਗਾ।
ਹੂੰ ਹੂੰ
ਔਰ ਇਸੇ ਵਜ੍ਹਾ ਕਰਕੇ ਕੱਲ ਜਿਹੜੀ ਮੀਟਿੰਗ ਹੋਈ, ਪਹਿਲੇ ਦੌਰ ਦੀ ਇਹ ਮੀਟਿੰਗ ਸੀਗੀ ਆਮ ਆਦਮੀ ਪਾਰਟੀ ਤੇ Congress ਦੇ ਲੀਡਰਾਂ ਦੇ ਵਿਚਾਲੇ, ਜਿੱਥੇ ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਪ੍ਰਭਾਰੀ ਸੰਦੀਪ ਪਾਠਕ ਜਿਹੜੇ ਉਹ ਮੌਜੂਦ ਸੀ, ਆਤਿਸ਼ੀ ਸੀ, ਸੌਰਭ ਭਰਦਵਾਜ ਸੀ, ਮੁਕੁਲ ਵਾਸਨਿਕ ਦੇ ਘਰ ਜਿਹੜੇ Congress ਦੇ ਸੀਨੀਅਰ ਲੀਡਰ ਨੇ ਉਹਨਾਂ ਦੇ ਘਰੇ ਹੋਈ ਸੀ, ਉਸ ਦੇ ਵਿੱਚ Congress ਦੇ ਕਈ ਸਾਰੇ ਸੀਨੀਅਰ ਲੀਡਰ ਸੀਗੇ। ਤਾਂ ਜਾਣਕਾਰੀ ਜੋ ਸੋਰਸਿਸ ਸਾਨੂੰ ਦੇ ਰਹੇ ਨੇ ਕਿ ਪਹਿਲੇ ਦੌਰ ਦੀ ਮੀਟਿੰਗ ਦੇ ਵਿੱਚ ਪੰਜਾਬ ਨੂੰ ਨਹੀਂ ਛੇੜਿਆ ਗਿਆ, ਪੰਜਾਬ ਤੇ ਗੱਲਬਾਤ ਨਹੀਂ ਹੋਈ ਔਰ ਦਿੱਲੀ ਤੇ ਗੱਲਬਾਤ ਹੋਈ। ਆਮ ਆਦਮੀ ਪਾਰਟੀ ਨੇ ਗੁਜਰਾਤ ਤੇ ਗੋਆ ਦਾ ਜ਼ਿਕਰ ਕੀਤਾ। ਗੁਜਰਾਤ ਦੇ ਵਿੱਚ ਤਾਂ ਇੱਕ ਕੈਂਡੀਡੇਟ ਨੂੰ ਅਨਾਉਂਸ ਵੀ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਉੱਥੇ ਜਾ ਕੇ ਕਰ ਹੀ ਆਏ ਨੇ ਔਰ ਗੋਆ ਦੇ ਵਿੱਚ ਵੀ ਜਾਣ ਦੀਆਂ ਖਬਰਾਂ ਨੇ ਕਿ ਅਗਲੇ ਦੋ ਤਿੰਨ ਦਿਨਾਂ 'ਚ ਗੋਆ ਅਰਵਿੰਦ ਕੇਜਰੀਵਾਲ ਜਾਣਗੇ ਔਰ ਉੱਥੇ ਵੀ ਇੱਕ ਜਾਂ ਦੋ ਸੀਟ ਜਿਹੜੀ ਹੈ ਆਮ ਆਦਮੀ ਪਾਰਟੀ ਵੱਲੋਂ ਮੰਗੀ ਜਾ ਰਹੀ ਹੈ ਔਰ ਇਸੇ ਤਰੀਕੇ ਨਾਲ ਹਰਿਆਣੇ 'ਚ ਵੀ ਸੀਟਾਂ ਜਿਹੜੀਆਂ ਨੇ ਉਹ ਮੰਗੀਆਂ ਜਾ ਰਹੀਆਂ ਨੇ। ਲੇਕਿਨ ਪਹਿਲੇ ਦੌਰ ਦੀ ਮੀਟਿੰਗ ਦੇ ਵਿੱਚ ਕਿਸੇ ਵੀ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਤੇ Congress ਦੀ ਮੀਟਿੰਗ ਦੇ ਵਿੱਚ ਪੰਜਾਬ ਨੂੰ ਲੈ ਕੇ ਚਰਚਾ ਜਿਹੜੀ ਹੈ ਉਹ ਨਹੀਂ ਹੋਈ ਹੈ।
ਠੀਕ ਹੈ, ਠੀਕ ਹੈ, ਸ਼ੁਕਰੀਆ ਪੰਕਜ, ਧੰਨਵਾਦ ਇਸ ਜਾਣਕਾਰੀ ਦੇ ਲਈ।
ਤਾਂ ਸੂਤਰਾਂ ਤੋਂ ਖਬਰਾਂ ਇਹ ਨੇ ਕਿ ਨਜ਼ਰਾਂ ਬੀਜੇਪੀ ਤੇ ਅਕਾਲੀ ਦਲ ਦੇ ਗੱਠਜੋੜ ਤੇ ਨੇ ਕਿ ਉਹ ਗੱਠਜੋੜ ਕਿਸ ਕਰਵਟ ਬੈਠਦਾ ਹੈ। ਜੇ ਬੀਜੇਪੀ ਤੇ ਅਕਾਲੀ ਦਲ ਦਾ ਗੱਠਜੋੜ ਹੁੰਦਾ ਤਾਂ ਸ਼ਾਇਦ ਸੰਭਾਵਨਾਵਾਂ ਆਪ ਤੇ Congress ਦੇ ਗੱਠਜੋੜ ਦੀਆਂ ਵੱਧ ਜਾਣਗੀਆਂ, ਪਰ ਜੇ ਬੀਜੇਪੀ ਅਕਾਲੀ ਅਲੱਗ-ਅਲੱਗ ਲੜਦੇ ਨੇ ਤਾਂ ਫਿਰ ਸ਼ਾਇਦ ਇਸ ਗੱਠਜੋੜ ਨੂੰ ਵੀ ਜ਼ਿਆਦਾ ਤਵੱਜੋ ਨਾ ਦਿੱਤੀ ਜਾਵੇ। ਪਰ ਇਹ ਸਭ ਕੁਝ ਆਉਣ ਵਾਲੇ ਦਿਨਾਂ ਤੇ ਸਮੇਂ ਤੇ ਨਿਰਭਰ ਕਰਦਾ ਹੈ ਕਿ ਕਿਸ ਤਰੀਕੇ ਨਾਲ ਸਿਆਸੀ ਤੌਰ ਤੇ ਗਤੀਵਿਧੀਆਂ ਅੱਗੇ ਵਧਦੀਆਂ ਨੇ। ਪਰ ਇਸ ਸਭ ਦੇ ਵਿੱਚ ਬੀਜੇਪੀ ਆਮ ਆਦਮੀ ਪਾਰਟੀ ਅਤੇ Congress ਦੋਨਾਂ ਤੇ ਨਿਸ਼ਾਨਾ ਸਾਧ ਰਹੀ ਹੈ।
जिस दिन ये मीटिंग हो रही थी उसी दिन कोई छोटे मोटे नेता नहीं, बाजवा जी और पवन खेड़ा जी जो कि मीडिया कम्युनिकेशन के सप्रभारी है, उन्होंने कहा कि सुखपाल खैरा जो उनके बहुत बड़े नेता है पंजाब में, उनके खिलाफ आम आदमी पार्टी भगवंत मान षड्यंत्र रच रही है और उनको जान से मारने के षड्यंत्र में शामिल है। बताइए, कुछ दिन पहले भगवंत मान कह रहे थे एक थी Congress, सिद्धू जी और बाकी नेता कह रहे थे एक था जोकर, और इस प्रकार का अविश्वास है। और आज जो लोग आम आदमी पार्टी के लोग कस्में वादे खाकर आए थे कि Congress से कभी समझौता नहीं करेंगे, बच्चों की सौगंध खाई थी कि कुछ भी हो जाए भ्रष्टाचारियों के साथ नहीं आएंगे, आज उन्होंने ऐसा सियासी धर्मांतरण किया है कि वो ऐसी भ्रष्ट पार्टियों के साथ गठबंधन करने के लिए बेकरार है। Congress पार्टी और राजीव गांधी के खिलाफ आम आदमी पार्टी ने दिल्ली की विधानसभा में उनके भारत रत्न को वापस लेने के लिए एक पारित किया था, कहते हुए कि चौरासी के नरसंहार में Congress पार्टी और राजीव गांधी शामिल थे। आज मैं अरविंद केजरीवाल और भगवंत मान जी से पूछना चाहता हूं, क्या आपने चौरासी के नरसंहार के लिए Congress पार्टी को माफ कर दिया है क्या? क्या Congress के भ्रष्टाचार के लिए Congress को माफ कर दिया है क्या? और जो Congress पार्टी के नेता पोस्टर चिपकाते मनीष सिसोदिया भ्रष्ट है, इसकी जगह तिहाड़ में है, क्या Congress ने भी शराब घोटाले से कोई कमीशन वमीशन लेकर उनसे समझौता कर दिया है क्या?
ਤੇ ਉਧਰ ਇਸ ਸਭ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਅੱਜ ਵਿਰੋਧੀਆਂ ਤੇ ਨਿਸ਼ਾਨੇ ਸਾਧੇ ਨੇ। ਲੁਧਿਆਣਾ ਡਿਬੇਟ ਨੂੰ ਲੈ ਕੇ ਵਿਰੋਧੀਆਂ ਨੂੰ ਇੱਕ ਵਾਰ ਮੁੜ ਘੇਰਿਆ। ਸੀਐਮ ਨੇ ਕਿਹਾ ਕਿ ਵੈਸੇ ਤਾਂ ਰੋਜ਼ ਮੈਨੂੰ ਗਾਲਾਂ ਕੱਢਦੇ ਨੇ, ਮੇਰੇ ਬਾਰੇ ਗਲਤ ਬੋਲਦੇ ਨੇ, ਪਰ ਜਿਸ ਦਿਨ ਮੈਂ ਗੱਲਬਾਤ ਲਈ ਸੱਦਿਆ ਸੀ ਉਸ ਦਿਨ ਕੋਈ ਆਇਆ ਨਹੀਂ। ਸੀਐਮ ਨੇ ਖਾਲੀ ਡੱਬਿਆਂ ਦੀ ਉਦਾਹਰਨ ਦਿੱਤੀ, ਮਾਲ ਗੱਡੀ ਦੇ ਡੱਬਿਆਂ ਦੀ ਉਦਾਹਰਨ ਦਿੱਤੀ ਕਿ ਮਾਲ ਗੱਡੀ ਦੇ ਜਿਹੜੇ ਖਾਲੀ ਡੱਬੇ ਹੁੰਦੇ ਨੇ ਉਹ ਜ਼ਿਆਦਾ ਖੜਕਦੇ ਨੇ ਔਰ ਵਿਰੋਧੀ ਧਿਰਾਂ ਵੀ ਮਾਲ ਗੱਡੀ ਦੇ ਖਾਲੀ ਡੱਬਿਆਂ ਦੀ ਤਰ੍ਹਾਂ ਖਾਲੀ ਹੋ ਚੁੱਕੀਆਂ ਨੇ। ਸੀਐਮ ਨੇ ਕਿਹਾ ਕਿ ਸਾਡੀਆਂ ਦੋ ਪੀੜ੍ਹੀਆਂ ਨੂੰ ਪਿਛਲੀਆਂ ਸਰਕਾਰਾਂ ਜਿਹੜੀਆਂ ਨੇ ਉਹ ਖਾ ਗਈਆਂ ਨੇ। ਪੱਚੀ ਸਾਲ ਸਿਰਫ ਦੋ ਬੰਦਿਆਂ ਨੇ ਰਾਜ ਕੀਤਾ ਹੈ ਔਰ ਦੋਹਾਂ ਨੇ ਪੰਜਾਬ 'ਚ ਕਦੇ ਪੋਜ਼ਿਟਿਵਿਟੀ ਨਹੀਂ ਆਉਣ ਦਿੱਤੀ। ਸੋ ਸੀਐਮ ਵੱਲੋਂ ਅੱਜ ਇੱਕ ਸਮਾਗਮ ਦੇ ਵਿੱਚ ਜਿੱਥੇ ਉਹ ਨਿਯੁਕਤੀ ਪੱਤਰ ਦੇਣ ਪਹੁੰਚੇ ਸੀ, ਉੱਥੇ ਖਾਸ ਤੌਰ ਤੇ ਵਿਰੋਧੀਆਂ ਦਾ ਜ਼ਿਕਰ ਫਿਰ ਮੰਚ ਤੋਂ ਕੀਤਾ।
ਬਦਕਿਸਮਤੀ ਇਹ ਇਹ ਤੋਂ ਪਹਿਲਾਂ ਵਾਲੇ ਪੁੱਛਦੇ ਜੀ ਮੇਰਾ ਕੀ ਫਾਇਦਾ ਹੈ, ਮੇਰੇ ਪਰਿਵਾਰ ਦਾ ਕੀ ਫਾਇਦਾ ਹੈ, ਮੇਰੇ ਭਤੀਜੇ ਦਾ ਕੀ ਫਾਇਦਾ ਹੈ, ਮੇਰੇ ਸਾਲੇ ਦਾ ਕੀ ਫਾਇਦਾ ਹੈ, ਮੇਰੇ ਜੀਜੇ ਦਾ ਕੀ ਫਾਇਦਾ ਹੈ। ਉਹ ਆਹ ਦੇਖਦੇ ਰਹੇ, ਉਹ ਆਹ ਦੇਖਦੇ ਰਹੇ ਬਸ। ਸੋ ਇਸ ਕਰਕੇ ਹੁਣ ਸਭ ਤੋਂ ਵੱਧ ਤੜਫਦੇ ਵੀ ਉਹੀ ਨੇ। ਰੋਜ਼ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ, ਤੜਕੇ ਉੱਠ ਕੇ ਤੜਕੇ ਉੱਠ ਕੇ ਲੱਗ ਜਾਂਦੇ ਆ, ਐਂ ਕਿਉਂ ਕਰਤਾ, ਉਹ ਕਿਉਂ ਕਰਤਾ। ਮੈਂ ਤਾਂ ਇਹੀ ਕਹੂੰਗਾ, ਜਿਹੜੀ ਮਾਲ ਗੱਡੀ ਹੁੰਦੀ ਹੈ ਨਾ, ਉਹ ਜਦੋਂ ਖਾਲੀ ਹੁੰਦੀ ਹੈ, ਖਾਲੀ ਡੱਬੇ ਸਭ ਤੋਂ ਵੱਧ ਖੜਕਾ ਕਰਦੇ ਨੇ। ਜਦੋਂ ਮਾਲ ਗੱਡੀ ਭਰ ਜਾਂਦੀ ਹੈ, ਆਰਾਮ ਨਾਲ ਲੰਘ ਜਾਂਦੀ ਹੈ। ਸੋ ਇਹਨਾਂ ਡੱਬੇ ਖਾਲੀ ਹੋ ਗਏ, ਇਹਨਾਂ ਡੱਬੇ ਖਾਲੀ ਨੇ, ਵੋਟਾਂ ਡੱਬੇ ਵੀ ਖਾਲੀ ਨੇ, ਖੜਕਾ ਤਾਂ ਕਰਨਗੇ ਹੀ ਫਿਰ, ਉਹ ਖੜਕਾ ਕਰੀ ਜਾਣ, ਫਿਰ ਜੋ ਮਰਜ਼ੀ ਕਹੀ ਜਾਣ। ਪੱਚੀ ਸਾਲ ਦਾ ਦੋ ਬੰਦਿਆਂ ਨੇ ਰਾਜ ਕੀਤਾ ਨਾ, ਦੋ ਬੰਦਿਆਂ ਨੇ, ਕੈਪਟਨ ਤੇ ਬਾਦਲ, ਪੱਚੀ ਸਾਲ ਰਹੇ ਨੇ, ਪੰਦਰਾਂ ਉਹ ਦਸ ਉਹ, ਪੱਚੀ ਸਾਲਾਂ 'ਚ ਉਹਨਾਂ ਨੇ ਲੋਕਾਂ ਨੂੰ ਉਦਾਸ ਕਰਤਾ, ਕਿਉਂਕਿ ਕੋਈ ਉਮੀਦ ਦੀ ਕਿਰਨ ਤਾਂ ਦੱਸੀ ਹੋਈ ਨਹੀਂ। ਨੌ ਸਾਢੇ ਨੌ ਸਾਲ ਤਾਂ ਕੱਲਾ ਖਜ਼ਾਨਾ ਮੰਤਰੀ ਇਹੀ ਕਹੀ ਗਿਆ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਫਿਰ ਦੱਸੋ ਕੀ ਕੀ ਖੁਸ਼ੀ ਹੋਊਗੀ ਜਦੋਂ ਵਿੱਤ ਮੰਤਰੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ, ਫਿਰ ਫਿਰ ਬੱਚੇ ਕੀ ਕਰਨਗੇ? ਉਹ ਚਲੋ ਯਾਰ ਫਿਰ ਹੋਰ ਕਿਤੇ ਦੇਖਦੇ ਹਾਂ, ਕਿਤੇ ਇੱਧਰ ਉੱਧਰ ਜਾਂਦੇ। ਪੋਜ਼ਿਟਿਵਿਟੀ ਨਹੀਂ ਕਦੇ ਦਿੱਤੀ ਇਹਨਾਂ ਨੇ। ਸੋ ਇਸ ਕਰਕੇ ਦੋ ਚਾਰ ਬੰਦਿਆਂ ਕਰਕੇ ਆਪਾਂ ਡਰਨਾ, ਡਰ ਗਏ ਉਹਨਾਂ ਤੋਂ। ਆਓ ਆਪਾਂ ਇਕੱਠੇ ਖੜੇ ਹੋਈਏ ਯਾਰ। ਮੈਂ ਨਹੀਂ ਕਹਿੰਦਾ ਕਿ ਮੇਰੇ ਮਗਰ ਲੱਗੋ, ਮੈਂ ਕਹਿੰਦਾ ਮੇਰੇ ਬਰਾਬਰ ਲੱਗੋ, ਮੋਢੇ ਨਾਲ ਮੋਢਾ ਤੋੜ ਕੇ ਜੋੜ ਕੇ। ਇਹੀ ਪੰਜਾਬ ਬਹੁਤ ਜਲਦੀ ਦੇਸ਼ ਦਾ ਨੰਬਰ ਇੱਕ ਸੂਬਾ ਬਣੂਗਾ, ਬਹੁਤ ਜਲਦੀ। ਕਈ ਇਹੋ ਜਿਹੇ ਵੀ ਸਾਡੇ ਪੰਜਾਬ 'ਚ ਲੀਡਰ ਨੇ, ਜਦੋਂ ਜ਼ਿੰਮੇਵਾਰੀ ਮਿਲਦੀ ਸੀ ਉਦੋਂ ਮੋੜਤੀ, ਮੈਂ ਨਹੀਂ ਇਹ ਮਹਿਕਮਾ ਲੈਂਦਾ, ਤੇ ਜਦੋਂ ਅਸੀਂ ਕੋਈ ਉਸੇ ਮਹਿਕਮੇ ਦਾ ਕੰਮ ਕਰਦੇ ਉਦੋਂ ਨੁਕਸ ਕੱਢਣ ਲੱਗ ਜਾਂਦੇ। ਮਤਲਬ ਹਰ ਵਕਤ ਹੀ ਨੁਕਸ ਕੱਢਣਾ। ਮਤਲਬ ਕੋਈ ਨਾ ਕੋਈ ਇੱਕ ਬੰਦਾ ਸੀਗਾ, ਬੜਾ ਨਗੋਚੀ ਸੀ, ਹਰ ਗੱਲ 'ਚ ਨੁਕਸ ਕੱਢਦਾ ਸੀ। ਉਹਦੇ ਦੋਸਤ ਮਿੱਤਰ ਪਰੇਸ਼ਾਨ, ਯਾਰ ਬੜਾ ਯਾਰ ਇਹਨੂੰ ਕੋਈ ਚੀਜ਼ ਨਹੀਂ ਪਸੰਦ ਆਉਂਦੀ ਯਾਰ, ਹਰੇਕ ਚੀਜ਼ 'ਚ ਨੰਨਾ ਪਾਉਂਦਾ ਯਾਰ ਇਹ। ਇੱਕ ਨਾ ਕੁੱਤਾ ਮਿਲ ਗਿਆ ਉਹਨਾਂ ਨੂੰ, ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ, ਪਾਣੀ ਦੇ ਉੱਤੇ ਤੁਰ ਲੈਂਦਾ ਸੀ। ਉਹ ਯਾਰ ਦੋਸਤ ਕਹਿੰਦੇ ਲੈ ਵੀ ਅੱਜ ਇਹ ਇਹਨੂੰ ਤਾਰੀਫ ਕਰਨੀ ਪਊ ਕੁੱਤੇ ਦੀ, ਬੁਲਾਓ ਇਹਨੂੰ ਅੱਜ। ਉਹਨੂੰ ਬੁਲਾਇਆ, ਟੋਬੇ ਦੇ ਉਰਲੇ ਪਾਸੇ ਕੁੱਤਾ ਛੱਡਿਆ, ਕੁੱਤਾ ਪਾਣੀ ਦੇ ਉੱਤੇ ਤੁਰ ਕੇ ਟੋਬੇ ਦੇ ਪਰਲੇ ਪਾਸੇ ਨਿਕਲ ਗਿਆ। ਉਹਨੂੰ ਕਹਿੰਦੇ ਹਾਂ ਬਈ ਹੁਣ ਦੱਸ ਕੀ ਕਹੇਗਾ? ਉਹ ਕਹਿੰਦਾ ਮੈਂ ਸਮਝ ਗਿਆ, ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ। ਲੈ ਐਂ ਲੱਭਦੇ ਨੇ ਨੁਕਸ।
ਮੈਂ ਵੀ ਫਿਰ ਬੋਲਣ ਵਾਲਾ ਕੰਮ ਹੀ ਕੀਤਾ। ਮੈਂ ਪਹਿਲਾਂ ਕੈਸਟਾਂ ਕੁਸਟਾਂ 'ਚ ਮੈਂ ਕਿਹੜਾ ਗੈਸ ਵੈਲਡਿੰਗ ਕਰਦਾ ਸੀ। ਤੁਹਾਨੂੰ ਸਿੱਧੇ ਹੋਏ ਹੋਏ ਨਾ ਸਾਰੇ, ਕਿਉਂਕਿ ਇਹ ਮੈਂ ਤਾਂ ਬੋਲ ਸਕਦਾ ਇੰਨੀ ਦਲੇਰੀ ਨਾਲ ਕਿਉਂਕਿ ਮੇਰਾ ਆਪਦਾ ਝੋਲਾ ਜਿਹੜਾ ਉਹ 'ਚ ਇਮਾਨਦਾਰੀ ਹੈ। ਜੇ ਥੋੜੀ ਵੀ ਉਹ ਬੇਈਮਾਨੀ ਹੋ ਗਈ, ਥੋੜਾ ਬਹੁਤ ਵੀ ਕੋਈ ਮੇਰੇ ਤੇ ਪੈਸੇ ਪੂਸੇ ਖਾਣ ਦਾ ਜਾਂ ਕੋਈ ਹੋਰ ਗਰੁੱਪਿਜ਼ਮ ਦਾ ਜਾਂ ਕੋਈ ਉਹਦਾ ਲੱਗ ਗਿਆ ਆਰੋਪ, ਫਿਰ ਮੈਂ ਨਹੀਂ ਬੋਲ ਸਕਦਾ, ਫਿਰ ਮੈਂ ਕਾਣਾ ਹੋ ਜਾਊਂਗਾ।
ਤੇ ਇਸ ਸਭ ਦੇ ਵਿੱਚ ਜ਼ਿਕਰ ਸੀਐਮ ਮਾਨ ਵੱਲੋਂ ਅੱਜ ਝਾਕੀਆਂ ਦਾ ਇੱਕ ਵਾਰ ਫਿਰ ਕੀਤਾ ਗਿਆ। ਜਿਹੜੀ ਝਾਕੀ ਪੰਜਾਬ ਦੀ ਰਿਜੈਕਟ ਹੋਈ ਹੈ, ਉਸ ਨੂੰ ਲੈ ਕੇ ਸੀਐਮ ਨੇ ਕਿਹਾ ਕਿ ਅਸੀਂ ਸੂਬੇ ਭਰ ਦੇ ਵਿੱਚ ਇਹ ਝਾਕੀ ਲੈ ਕੇ ਜਾਵਾਂਗੇ। ਇਸ ਨੂੰ ਲੈ ਕੇ ਮਾਨ ਸਰਕਾਰ ਨੇ ਵੱਡਾ ਫੈਸਲਾ ਲਿਆ। ਹਰ ਗਲੀ ਮੁਹੱਲੇ ਦੇ ਵਿੱਚ ਪੰਜਾਬ ਵਾਲੀ ਝਾਕੀ ਜਾਏਗੀ। ਮੁੱਢਲੇ ਪੜਾਅ ਤੇ ਨੌ ਝਾਕੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ। ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਇਹ ਝਾਕੀ ਸ਼ਾਮਿਲ ਨਹੀਂ ਹੋ ਸਕੀ। ਥੀਮ ਕਰਕੇ ਰੱਖਿਆ ਮੰਤਰਾਲੇ ਵੱਲੋਂ ਇਸ ਝਾਕੀ ਨੂੰ ਰਿਜੈਕਟ ਕਰ ਦਿੱਤਾ ਗਿਆ। ਆਪ ਸਰਕਾਰ ਨੇ ਬਕਾਇਦਾ ਟਰੈਕਟਰ ਤਿਆਰ ਕੀਤੇ ਨੇ, ਜਿਨ੍ਹਾਂ ਤੇ ਇਹ ਝਾਕੀਆਂ ਸਜਾਈਆਂ ਜਾਣਗੀਆਂ। ਹਰ ਵਿਧਾਨ ਸਭਾ ਹਲਕੇ ਦੇ ਵਿੱਚ ਹਰ ਪਿੰਡ ਤੱਕ ਇਸ ਝਾਕੀ ਨੂੰ ਲਿਜਾਣ ਦਾ ਪ੍ਰੋਗਰਾਮ ਹੈ। ਛੱਬੀ ਜਨਵਰੀ ਦੀ ਝਾਕੀ ਨੂੰ ਲੈ ਕੇ ਸੀਐਮ ਨੇ ਕਿਹਾ ਕਿ ਸਾਡੀ ਝਾਕੀ ਕੇਂਦਰ ਨੇ ਰਿਜੈਕਟ ਕਰ ਦਿੱਤੀ। ਸ਼ਹੀਦਾਂ ਤੇ ਨਾਰੀ ਸ਼ਕਤੀ ਵਾਲੀ ਇਹ ਝਾਕੀ ਸੀ, ਤੋਂ ਅਸੀਂ ਹੁਣ ਸਾਰੇ ਪੰਜਾਬ 'ਚ ਛੱਬੀ ਜਨਵਰੀ ਤੋਂ ਬਾਅਦ ਇਹ ਝਾਕੀ ਦਿਖਾਵਾਂਗੇ।
ਕਹਿੰਦੇ ਰਿਜੈਕਟਡ। ਭਗਤ ਸਿੰਘ ਜੀ ਦੀ ਝਾਕੀ ਬਣਾਈ, ਉਹ 'ਚ ਊਧਮ ਸਿੰਘ ਜੀ, ਉਹਦੇ 'ਚ ਕਰਤਾਰ ਸਿੰਘ ਸਰਾਭਾ ਜੀ, ਲਾਲਾ ਲਾਜਪਤ ਰਾਏ ਜੀ, ਉਹ 'ਚ ਜਲਿਆਂਵਾਲੇ ਬਾਗ ਦਾ ਸਾਕਾ, ਮਹਾਰਾਜਾ ਰਣਜੀਤ ਸਿੰਘ ਦਾ ਸਾਥ ਦਿਖਾਇਆ। ਫਿਰ ਦੂਜੇ 'ਚ ਮਾਈ ਭਾਗੋ, ਉਹ ਜਿਹੜੀ ਪਹਿਲੀ ਸਿੱਖ ਵਾਰੀਅਰ ਲੇਡੀ ਸੀਗੀ, ਉਹ ਘੋੜੇ ਦੇ ਉੱਤੇ ਉਹਨੇ ਬਹੁਤ ਵਧੀਆ ਉਹਨਾਂ ਦੀ ਝਾਕੀ ਬਣਾਈ ਅਸੀਂ। ਤੇ ਮਾਈ ਭਾਗੋ ਟ੍ਰੇਨਿੰਗ ਸੈਂਟਰ ਚੱਲਦਾ ਫੌਜ ਦੇ ਵਿੱਚ ਕੁੜੀਆਂ ਭਰਤੀ ਕਰਨ ਦਾ ਮੋਹਾਲੀ 'ਚ, ਉਹ ਵੀ ਅਸੀਂ ਦਿਖਾਇਆ ਨਾਰੀ ਸ਼ਕਤੀ ਦੇ ਤੌਰ ਤੇ, ਠੀਕ ਹੈ ਨਾ। ਪੰਜਾਬ ਦਾ ਕਲਚਰ ਦਿਖਾਇਆ, ਰਿਜੈਕਟ ਕਰਤੀ। ਤੇ ਇਹ ਕੌਣ ਬੰਦੇ ਨੇ ਵੀ ਜਿਹੜੇ ਭਗਤ ਸਿੰਘ ਨੂੰ ਰਿਜੈਕਟ ਕਰ ਦਿੰਦੇ ਨੇ? ਇਹਨਾਂ ਦਾ ਕੀ ਦੇਣਾ ਵੀ ਦੇਸ਼ ਨੂੰ? ਮੈਂ ਕੋਈ ਗੱਲ ਨਹੀਂ, ਤੁਸੀਂ ਰਿਜੈਕਟ ਕਰਤੀਆਂ। ਸਾਰੇ ਪੰਜਾਬ 'ਚ ਛੱਬੀ ਜਨਵਰੀ ਤੋਂ ਬਾਅਦ ਨਾ ਸਾਰੇ ਪੰਜਾਬ, ਤੁਹਾਡੇ ਪਿੰਡਾਂ 'ਚ ਵੀ ਝਾਕੀਆਂ ਸਾਰੇ ਪੰਜਾਬ 'ਚ ਦਿਖਾਉਂ ਵੀ ਆਹ ਆਹ ਝਾਕੀਆਂ ਨੇ ਤੇ ਆਹ ਦੇਖ ਲਓ ਕੀ ਗੱਲ।
ਇਸ।